ਚਾਚਾ ਨੂੰ ਛੱਡੋਗੇ ਚਾਚੇ ਕੋਲ। ਇਹ ਗਲਤ ਨਹੀਂ ਹੈਗਾ, ਇਹ ਟੰਗ ਟਵਿਸਟਰ ਹੈ। ਚਲੋ ਇਹ ਅਸੀਂ ਕਰਾਉਣਾ ਫਿਰ ਗਲਤ ਕੰਮ ਇਦਾਂ ਦਾ ਹੈ। ਮੈਂ ਤੈਨੂੰ ਟੰਗ ਟਵਿਸਟਰ ਦਊਂਗਾ, ਤੁਸੀਂ ਇਹਨੂੰ ਪੰਜ ਵਾਰੀ ਬੋਲਣਾ। ਇਹ ਕੰਮ ਔਖਾ ਨਹੀਂ, ਬਹੁਤ ਸੌਖਾ, ਬਹੁਤ ਈਜ਼ੀ ਹੈ। ਕਾਹਲੀ ਇੰਨੀ ਕੀਤੀ ਸੀ ਅੱਗੇ ਆਉਣ ਦੀ। ਇੰਨਾ ਸੀ ਆਪਸ਼ਨ ਹੋਊਗਾ। ਪੰਜਾਬੀ ਹੈ, ਠੀਕ ਹੈ। ਚਲੋ ਥੋੜੀ ਜਿਹੀ ਹੁਣ ਥੋੜੀ ਸ਼ਹਿਰੀ ਪੰਜਾਬੀ ਹੈ, ਠੀਕ ਹੈ, ਉਹ ਵਾਲਾ ਇੰਗਲਿਸ਼ ਹੈ, ਠੀਕ ਹੈ। ਤੁਸੀਂ ਇਹਨੂੰ ਬੋਲਣਾ ਪੰਜ ਵਾਰੀ, ਠੀਕ ਹੈ, ਬਹੁਤ ਈਜ਼ੀ ਹੈ।
ਸਟਾਰ Binnu Dhillon ਜੀ ਆ ਰਹੇ ਨੇ।
ਅਸੀਂ ਤੁਸੀਂ ਲੱਸੀ ਪੀਤੀ। ਲੱਸੀ ਪੀਤੀ, ਲੱਸੀ ਪੀਤੀ, ਲੱਸੀ ਪੀਤੀ ਅਸੀਂ ਤੁਸੀਂ। ਹਾਂ, ਵੈਰੀ ਗੁੱਡ ਮਾਈ। ਇੱਕ ਵਾਰੀ ਟਰਾਈ ਕਰੋ, ਫਿਰ ਆਪਾਂ ਦੇਖਦੇ ਹਾਂ ਕਰਦੇ ਹਾਂ। ਟਰਾਈ ਕਰੋ, ਟਰਾਈ ਕਰੋ ਇੱਕ ਵਾਰੀ। ਅਸੀਂ ਤੁਸੀਂ ਲੱਸੀ ਪੀਤੀ, ਲੱਸੀ ਪੀਤੀ ਅਸੀਂ ਤੁਸੀਂ।
ਅਸੀਂ ਪੀਤੀ ਲੱਸੀ।
ਇਹ ਤੇਰੀ ਤੁਸੀਂ ਟਰਾਈ ਕਰਨੀ? ਚਲੋ ਆ ਜਾਓ। ਜੇ ਉਦੋਂ ਤੱਕ ਯਾਦ ਹੁੰਦਾ ਦੇਖਿਓ, ਯਾਦ ਕਰ ਲਓ ਤੁਸੀਂ, ਆਪਾਂ ਮੈਂ ਟਰਾਈ ਕਰੋ।
Binnu Dhillon ਆ ਰਹੇ ਨੇ ਸਾਡੇ ਲੁਧਿਆਣੇ।
ਹਾਂ ਯਾਰ, ਕੌਨਫੀਡੈਂਸ ਤੇ ਇੰਨੇ ਨੇ ਬੁਲਾਇਆ ਤੇ ਪਹਿਲੀ ਵਾਰ ਜੀ ਕਿ ਅਸੀਂ ਤੁਸੀਂ ਲੱਸੀ ਪੀਤੀ, ਲੱਸੀ ਪੀਤੀ ਅਸੀਂ ਤੁਸੀਂ।
ਅਸੀਂ ਤੁਸੀਂ ਲੱਸੀ ਪੀਤੀ, ਲੱਸੀ ਪੀਤੀ ਅਸੀਂ ਤੁਸੀਂ।
ਹੁਣ ਇਹਨੂੰ ਤੁਸੀਂ ਮੈਕਸ ਟੂ ਮੈਕਸ ਜਿੰਨੀ ਵਾਰ ਬੋਲ ਸਕਦੇ ਹੋ, ਪਰ ਮਿਨੀਮਮ ਪੰਜ ਵਾਰ ਬੋਲਣਾ। ਚਲੋ ਸਟਾਰਟ।
ਅਸੀਂ ਤੁਸੀਂ ਲੱਸੀ ਪੀਤੀ।
ਪਹਿਲੀ ਵਾਰ ਜੇ ਮੇਰਾ ਕਰ। ਚਲੋ ਮੈਂ ਇੱਕ ਵਾਰ ਦੁਬਾਰਾ ਦੱਸਦਾ, ਇੱਕ ਵਾਰ ਤੁਸੀਂ ਆਪਸ ਵਿੱਚ ਦੱਸੋ ਕਿ ਥ੍ਰੀ ਟਾਈਮਸ ਜਿਹਨਾਂ ਨੇ ਗੱਲ ਕੀਤੀ। ਚਲੋ। ਲੱਸੀ ਪੀਤੀ ਅਸੀਂ ਤੁਸੀਂ।
ਲੱਸੀ ਪੀਤੀ ਅਸੀਂ ਤੁਸੀਂ।
ਹਾਂ, ਹੁਣ ਇਹਨੂੰ ਦੋ ਵਾਰ ਹੋਰ। ਚਲੋ ਕੋਈ ਨਹੀਂ, ਅਸੀਂ ਤੁਸੀਂ ਟਰਾਈ ਕਰਨਾ। ਚਲੋ, ਇਹ ਬੜੇ ਕੌਨਫੀਡੈਂਸ ਨਾਲ ਆਇਆ, ਉਹ ਕਰਦੇ ਆ ਰਹੇ ਸੀ। ਸੋ ਮੈਂ ਕੋਈ ਟਰਾਈ ਕਰਨਾ, ਪਹਿਲਾਂ ਆਪਣਾ ਨਾਮ ਦੱਸੋ।
ਨਿਧਿਨ ਗਿੱਲ।
ਨਿਧਿਨ ਗਿੱਲ। ਓਕੇ, ਸੋ ਉਹਨੇ ਕੋਈ ਟਰਾਈ ਕਰਨਾ, ਸਿੱਧੇ ਸਟਾਰਟ, ਸਿੱਧੇ ਸਟਾਰਟ। ਚਲੋ, ਮਿਨੀਮਮ ਪੰਜ ਵਾਰੀ, ਮੈਕਸ ਟੂ ਮੈਕਸ ਜਿੰਨਾ ਬੋਲ ਸਕਦੇ ਤੁਸੀਂ। ਚਲੋ ਸਟਾਰਟ।
ਅਸੀਂ ਤੁਸੀਂ ਲੱਸੀ ਪੀਤੀ, ਲੱਸੀ ਪੀਤੀ ਅਸੀਂ ਤੁਸੀਂ। ਅਸੀਂ ਤੁਸੀਂ ਲੱਸੀ ਪੀਤੀ, ਲੱਸੀ ਪੀਤੀ ਅਸੀਂ ਤੁਸੀਂ। ਅਸੀਂ ਤੁਸੀਂ ਲੱਸੀ ਪੀਤੀ, ਲੱਸੀ ਪੀਤੀ ਅਸੀਂ ਤੁਸੀਂ। ਅਸੀਂ ਤੁਸੀਂ ਲੱਸੀ ਪੀਤੀ, ਅਸੀਂ ਤੁਸੀਂ ਲੱਸੀ ਪੀਤੀ।
ਚਲੋ ਨੈਕਸਟ।
ਅਸੀਂ ਤੁਸੀਂ ਲੱਸੀ ਪੀਤੀ, ਲੱਸੀ ਪੀਤੀ ਅਸੀਂ ਤੁਸੀਂ। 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 ਅਸੀਂ ਤੁਸੀਂ ਲੱਸੀ ਪੀਤੀ, ਲੱਸੀ ਪੀਤੀ ਅਸੀਂ ਤੁਸੀਂ।
ਵੈਰੀ ਗੁੱਡ, ਲੋ ਜੀ, ਜ਼ੋਰਦਾਰ ਤਾੜੀਆਂ ਜਿਹੜੇ ਪੂਰੀ ਜ਼ੋਰਦਾਰ। ਪਹਿਲਾ ਬੰਦਾ ਹੋਇਆ ਜਿਹਨੇ ਸਹੀ ਬੋਲਿਆ। ਫਿਰ ਤੁਸੀਂ ਕੀ ਕਰਦੇ ਹੋ?
ਵੀਰੇ, ਯੂਟਿਊਬਰ।
ਅੱਛਾ, ਅੱਜ ਬਹੁਤ ਜੀ, ਬਹੁਤ ਚਲੋ, ਸੋ ਕਿਹੜਾ ਗਾਣਾ ਸੁਣਾਓਗੇ?
ਮੇਰੀ ਮਹਿਬੂਬਾ।
ਸੇ ਮੇਰੀ ਮਹਿਬੂਬਾ, ਮੇਰੀ ਮਹਿਬੂਬਾ, ਮੇਰੀ ਮਹਿਬੂਬਾ, ਮੇਰੀ ਮਹਿਬੂਬਾ, ਮੇਰੀ ਮਹਿਬੂਬਾ।
ਲੁਧਿਆਣੇ ਦੇ ਵਿੱਚ ਸ਼ਾਮ ਨੂੰ 7:30 ਵਜੇ ਪਹੁੰਚਾਂਗੇ ਆਪਣੀ ਫਿਲਮ ਦੀ ਪ੍ਰਮੋਸ਼ਨ ਲਈ। ਸਾਰੇ ਜਣਿਆਂ ਨੂੰ ਬੇਨਤੀ, ਹੁੰਮ ਹੁਮਾ ਕੇ ਉੱਥੇ ਪਹੁੰਚੋ ਜੀ। ਖਾਨ ਮੇਰਾ ਗਾਣਾ ਵੀ ਸੁਣਾਉਂਗੇ।
ਹਾਂਜੀ ਹਾਂਜੀ, ਲਾਉਣੇ ਰੌਣਕਾਂ, ਆ ਜਾਓ, ਜ਼ਿਆਦਾ ਟਾਈਮ ਨਾਲ ਆ ਜਾਓ। Thank you.
7:30 ਵਜੇ।
ਪਹੁੰਚ ਜਾਓ ਜੀ, ਪਹੁੰਚ ਜਾਓ।
ਚੜ੍ਹਦੀ ਕਲਾ ਚ ਰਹੋ ਜੀ, ਸੀ ਯੂ, ਸਤਿ ਸ਼੍ਰੀ ਅਕਾਲ, ਬਾਏ।
ਜੇ ਲੜ ਫੜਿਆ ਬਾਬੇ ਨੇ, ਮੈਂ ਉਮਰ ਲੰਘਾ ਦੂੰਗਾ। ਜੇ ਲੜ ਫੜਿਆ ਬਾਬੇ ਨੇ, ਮੈਂ ਉਮਰ ਲੰਘਾ ਦੂੰਗਾ। ਨੀ ਤੂੰ ਪਾਉਂਦੀ ਥੱਕ ਜੇਂਗੀ, ਨੀ ਤੂੰ ਪਾਉਂਦੀ ਥੱਕ ਜੇਂਗੀ, ਮੈਂ ਇੰਨਾ ਦਵਾ ਦੂੰਗਾ। ਨੀ ਤੂੰ ਪਾਉਂਦੀ ਥੱਕ ਜੇਂਗੀ, ਨੀ ਮੈਂ ਇੰਨਾ ਦਵਾ ਦੂੰਗਾ। ਨੀ ਤੂੰ ਬੈਠ ਕੇ ਸੋਚੇਂਗੀ, ਮੈਨੂੰ ਇਹ ਕੀ ਮਿਲਿਆ ਏ। ਨੀ ਤੂੰ ਬੈਠ ਕੇ ਸੋਚੇਂਗੀ, ਨੀ ਮੈਨੂੰ ਇਹ ਕੀ ਮਿਲਿਆ ਏ। ਫਿਰ ਬੈਠ ਕੇ ਦੱਸੇਂਗੀ, ਨੀ ਮੈਨੂੰ ਹੀਰਾ ਮਿਲਿਆ ਏ।
ਸਾਡੇ ਜਵਾਕ ਬਿੱਲੋ ਮੈਂ ਬਿੱਲੋ ਮੋਢੇ ਤੇ ਬਿੱਲੋ ਤਰੱਕੀ ਵਾਲਾ ਲੱਗੀ ਭੁੱਲੇ ਤੇਰੇ ਜੱਟ ਦਾ ਬਲੈਕ ਬਿੱਲੋ ਮੋਢੇ ਤੇ ਬਲੈਕ ਬਿੱਲੋ ਗੈਬ ਬਿੱਲੋ। ਹਾਏ ਨੀ ਤੇਰੇ ਹੀ ਲਿਆ ਫੁੱਲ ਮਹਿਕਦਾ, ਜਿਹੜਾ ਮੁੜ ਕੇ ਨਹੀਂ ਖਿਲਣਾ। ਆਂਦੇ ਨੇ ਹੁਣ ਦੀ ਸ਼ਿਕਾਈ ਮੈਥੋਂ ਹੱਸਿਆ ਗਿਆ, ਨੀ ਮੈਥੋਂ ਹੱਸਿਆ ਗਿਆ, ਨੀ ਮੈਥੋਂ ਹੱਸਿਆ ਗਿਆ। ਵਿੱਚ ਲਾਇਆ ਹੋਇਆ ਏ, ਨਾਲ ਅੱਖ ਨੀ ਬਣਾਉਂਦੇ ਗੋਰੀਏ, ਮੈਂ ਜਿਨ੍ਹਾਂ ਨਾਲ ਵੈਰ ਜੱਪ ਗਾਇਆ ਹੋਇਆ ਏ, ਉਹ ਸੰਤ ਕੁੱਤੇ ਡੱਬ ਵਿੱਚ ਲਾਇਆ ਹੋਇਆ।
ਤੇ ਹੁਣ ਨੱਚਣ ਸੋ ਆਪਾਂ ਕੁਝ ਉਧਰ ਹੈ ਭੰਗੜੇ ਵਾਲੇ ਵੀ ਹੈ ਜੀਡੀ ਵੀ ਤੇ ਜੀਡੀ ਦਾ ਹੁਣ ਦੇਖੋ ਜਿਹੜੀ ਚੀਜ਼ ਕਰਦੇ ਉਹ ਸਾਰੀ ਮੋਟੀ ਹੈ ਸੋਹਣੀ ਸੋਹਣੀ ਪੰਜਾਬੀ
ਹਾਂਜੀ, ਕੱਲੇ ਕੱਲੇ ਖਾਈ ਜਾਂਦੇ ਆ ਗੋਲ ਗੱਪੇ। ਮੈਂ ਵੀ ਖਾਣੇ।
Very good. ਥੋੜਾ ਜਿਹਾ ਇੱਕ ਚੀਜ਼ ਆਪਾਂ ਹੋਰ ਕਰਦੇ ਹਾਂ।
American corn flavour.
ਸਾਰੀਆਂ ਤੇ ਤੇਰੇ ਹੁਕਮ
ਫੜ
ਸੋ ਤੇਰੀ ਦੁੱਖ ਦਾ ਨੂੰ ਕਈ ਦਰਦ ਵੰਡਾਉਂਦਾ ਨੀ।
ਵਾਰਸ।
ਹੁਣ ਤੇਰੇ ਬਾਝੋਂ ਦਿਲ ਦੇ ਜ਼ਖਮਾਂ ਨੂੰ, ਹੋਏ ਤੇਰੇ ਬਾਝੋਂ ਦਿਲ ਦੇ ਜ਼ਖਮਾਂ ਨੂੰ ਕੱਲੇ ਸੀ ਨਹੀਂ ਸਕਦੇ ਤੇਰੇ ਬਿਨ ਮਰਦਾ।
ਨੀ ਅੱਖਾਂ ਕੋਲ ਬੈਡ ਮਨੀ, ਬੈਡ ਮਨੀ, ਨੀ ਫੈਨ ਤੇਰੇ ਲੱਕ ਦਾ ਤੇ ਪੈਰ ਫਿਰੇ ਨੱਪਦਾ ਨੀ, ਡੱਬ ਵਿੱਚ ਰੱਖਦਾ ਏ ਬੱਚਾ ਬਿੱਲੋ ਸੱਪ ਦਾ ਤੇ ਡੱਬੀ ਵਿੱਚ
ਕੁੜੀ ਮੇਰਾ ਮਾਟਨੀ ਮਾਟਨੀ, ਸਕਿਨ ਕਰੇ ਸ਼ਾਈਨ ਵੇ ਮਲੂਕਾ ਜਿਵੇਂ ਹਨੀ, ਲੋਰ ਜਿਵੇਂ ਟਿੰਨੀ ਤੇ ਪੈਰਾਂ ਵਿੱਚ ਝਿੰਮੀ, ਕਲੱਚ 1 ਲੱਖ ਦਾ ਤੇ ਲੱਕ ਤੇ ਸਕਿੰਨੀ ਤੇ ਥੱਲੇ ਮੇਰਾ। ਕਰਦੇ ਪਾਣੀ ਦੀ ਥਾਂ ਜ਼ਹਿਰ ਨੂੰ ਪੀ ਜਾਣ ਚੁਲੀਆਂ, ਦਿਨ ਸਾਲ ਤਰੀਕਾਂ ਭੁੱਲੀਆਂ।
ਯਾਰੀ ਵਿੱਚ ਅਸੀਂ ਨੀਤਾਂ ਜੇਬਾਂ ਬਾਹਾਂ ਰੱਖੀਏ ਖੁੱਲੀਆਂ।
ਮੇਰਾ ਜਵਾਨ ਰਾਣੀ ਸੁੰਦਰਾ।
ਕਹੇਗੀ ਤੂੰ ਖਾੜੇ ਦੀਆਂ ਬਾਹਾਂ ਚ ਨੀ ਦੀਆਂ ਰੱਖੂੰਗਾ ਉਡਾ ਕੇ ਜੱਟ ਨੀ ਤੇਰਾ ਕੇ ਮੁੰਡਾ ਪੂਰਾ ਬੈਡ ਮਨੀ, ਬੈਡ ਮਨੀ,
ਪੈਰ ਪੈਰ ਧੋਖੇ।
ਠੋਕੇ ਨੀ ਜੱਟ ਦਾ ਸ਼ਿਕਾਰ ਹੈ ਤੇਰਾ ਭਾਰ ਹੈ।
ਸਾਰੀ ਟੀਮ ਗੁਰੀ Binnu Dhillon ਭਾਜੀ।
ਰਾਣੀ ਸੁੰਦਰਾ ਗੁੱਡ ਨਾਈਟ ਕਹੇਗੀ ਤੂੰ ਖਾੜੇ ਦੀਆਂ ਬਾਹਾਂ ਚ ਨੀ ਦੀਆਂ ਰੱਖੂੰਗਾ ਉਡਾ ਕੇ ਜੱਟ ਨੀ ਤੇਰਾ ਮੁੰਡਾ ਪੂਰਾ ਮੈਡ ਮਨੀ, ਮੈਡ ਮਨੀ।
ਇੱਕ ਮਿੰਟ, ਸਭ ਤੋਂ ਪਹਿਲਾਂ ਜੋ ਅੱਜ ਦਾ ਕਦੋਂ ਰਿਲੀਜ਼ ਹੋ ਰਹੀ ਹੈ? ਕਦੋਂ ਰਿਲੀਜ਼ ਹੋ ਰਹੀ ਹੈ? ਕੀ ਬਾਤ ਹੈ ਜੀ! ਸੋ ਮੈਂ ਰਿਕੁਐਸਟ ਕਰਦਾ ਹਾਂ ਮਾਈਕ ਨੂੰ।
ਕਿਵੇਂ ਚੜ੍ਹਦੀ ਹੈ ਕਲਾ ਚ? ਚਲੋ ਬਾਬਾ ਸ਼ੁਕਰ, ਬਾਬੇ ਦਾ ਸ਼ੁਕਰ ਹੈ, ਚੜ੍ਹਦੀ ਕਲਾ ਚ ਰਹੋ। ਢਿੱਲੋਂ ਨੇ ਕਾਲਾ ਕੋਟ ਐਵੇਂ ਨਹੀਂ ਪਾਇਆ, ਰੀਠੇ ਨਾਲ ਧੋ ਕੇ ਪਾਇਆ। ਬਾਬਾ ਕਿਰਪਾ ਕਰੇ। 13 ਤਰੀਕ ਨੂੰ ਸਾਡੀ ਫਿਲਮ ਹੈ, ਜੇ ਨਾ ਦੇਖਣਗੇ ਤੁਹਾਨੂੰ ਪਤਾ ਫਿਰ ਬਾਹਲਾ ਹੀ ਕੱਬਾ ਸੁਭਾਅ ਚੱਕੀ ਫਿਰਦਾ। ਬਾਈ ਜਿਉਂਦੇ ਰਹੋ। ਪਹਿਲਾਂ ਤੁਹਾਡਾ ਸਾਰਿਆਂ ਦਾ ਬਾਹਲਾ ਧੰਨਵਾਦ। ਤੁਸੀਂ ਨਾ ਸੱਚੀ ਕਹਿਣਾ, ਜਿੰਨੇ ਜਾਣੇ ਆਏ ਹੋ ਸਾਡੇ ਸਿਰ ਮੱਥੇ, ਤੁਸੀਂ ਤਾੜੀਆਂ ਮਾਰ, ਤੁਹਾਡੇ ਸਾਰੇ ਮੂਹਰੇ ਸਿਰ ਝੁਕਦਾ। ਆਪਾਂ ਨਾ ਸਾਰੇ ਜਾਣੇ ਬਈ ਕਹਿੰਦੇ ਰਹਿੰਦੇ ਹੁੰਦੇ ਆ ਵੀ ਕੁਛ ਵੱਖਰਾ ਕਰੋ, ਕੁਛ ਵੱਖਰਾ ਕਰੋ, ਆਹ ਕਰ ਲਿਆ।
ਮੰਨਤ ਹੈਲੋ।
ਜ਼ੋਂਬੀ ਲੈਂਡ ਬਈ ਅਸੀਂ ਕਰ ਲਿਆ। ਸੈੱਟ ਆ ਕੰਮ। ਕਿਆ ਬਾਤ ਹੈ, ਕਿਆ ਬਾਤ ਹੈ। ਕਾਲਾ ਕੋਟ ਐਵੇਂ ਨਹੀਂ ਪਾਇਆ, ਕੱਛ ਕੋਲੋਂ ਕਮੀਜ਼ ਉਧੜੀ ਹੋਈ ਸੀ ਤਾਂ ਪਾਇਆ, ਹੋਰ ਰੰਗ ਹੈ ਨਹੀਂ ਸੀ ਤਾਂ ਪਾਇਆ, ਵਕੀਲਾਂ ਦੀ ਡਰੈਸ ਹੈ ਤਾਂ ਪਾਇਆ। ਚੜ੍ਹਦੀ ਕਲਾ ਚ ਰਹੋ, ਜਵਾਨੀਆਂ ਮਾਣੋ, ਬਾਬਾ ਬਹੁਤ ਕਿਰਪਾ ਕਰੇ। 13 ਤਰੀਕ ਨੂੰ ਸਾਡੀ ਫਿਲਮ ਆਉਣੀ ਹੈ ਜੀ। ਬੜੀ ਮਿਹਨਤ ਕੀਤੀ ਹੈ, ਤੁਹਾਡੇ ਲਈ ਬਣਾਈ ਹੈ ਔਰ ਫੈਮਿਲੀ ਐਂਟਰਟੇਨਮੈਂਟ ਹੈ। ਔਰ ਕਦੇ ਵੀ ਮੈਂ ਨਾ ਇਸ ਗੱਲ ਦਾ ਖਿਆਲ ਰੱਖਦਾ ਮੈਂ ਜਿੰਨੀਆਂ ਵੀ ਸਾਡੀਆਂ ਫਿਲਮਾਂ ਨੇ ਵੀ ਕਦੇ ਵੀ ਕਿਸੇ ਭੈਣ ਨੂੰ ਭਰਾ ਦੇ ਸਾਹਮਣੇ ਸਿਨੇਮਾ ਘਰ ਦੇ ਵਿੱਚੋਂ ਉੱਠ ਕੇ ਨਾ ਜਾਣਾ ਪਵੇ, ਸ਼ਰਮਿੰਦੇ ਨਾ ਹੋਣਾ ਪਵੇ, ਬਾਪ ਸਾਹਮਣੇ ਧੀ ਨੂੰ ਅੱਖਾਂ ਨਹੀਂ ਨੀਵੀਆਂ ਕਰਨੀਆਂ ਪੈਣ, ਸਾਰੇ ਪਰਿਵਾਰ ਦੇ ਵਿੱਚ ਬੈਠ ਕੇ ਦੇਖਣ ਵਾਲੀ ਮੂਵੀ ਹੈ। ਹਮੇਸ਼ਾ ਇਹ ਕੋਸ਼ਿਸ਼ ਕਰੀਦੀ ਵੀ ਕੋਈ ਗਲਤ ਜ਼ੁਬਾਨ ਦੇ ਵਿੱਚੋਂ ਲਫ਼ਜ਼ ਨਾ ਨਿਕਲੇ, ਕਿਉਂਕਿ ਸਾਡੀ ਆਪਣੀਆਂ ਧੀਆਂ ਭੈਣਾਂ, ਆਪਦਾ ਪਰਿਵਾਰ ਨੇ, ਆਪਾਂ ਸਾਰੇ ਤੁਹਾਡੇ ਆਪਣੇ ਇੱਕੋ ਜਿਹੇ ਧੀਆਂ ਪੁੱਤ ਤੁਹਾਡੇ ਅਸੀਂ ਸਾਰੇ ਜਾਣੇ। ਤੁਹਾਡਾ ਸਾਰਿਆਂ ਦਾ ਬੜਾ ਧੰਨਵਾਦ। ਬੜੀ ਮਿਹਨਤ ਕੀਤੀ। ਇਹਦੇ ਡਾਇਰੈਕਟਰ ਹੈਗੇ ਨੇ ਜੀ ਸਾਡੇ ਦੀਪਕ ਥਾਪਰ ਸਾਹਿਬ, ਉਹਨਾਂ ਦੀ ਲਿਖੀ ਸਟੋਰੀ ਹੈ, 16 ਚ ਲਿਖੀ ਸੀ ਬਾਈ ਇਹ। ਸੱਚੀ ਮਿਹਨਤ ਕੀਤੀ ਅਸੀਂ, ਸਾਨੂੰ ਲੱਗਦਾ ਵੀ ਵਾਹਿਗੁਰੂ ਭਾਗ ਲਾਉਣਗੇ, ਕਿਉਂਕਿ ਤੁਹਾਡੇ ਥਰੂ ਹੀ ਲਾਉਣੇ ਆ, ਸਾਰਾ ਰੱਬ ਵਸਦਾ ਹੈ ਨਾ। ਤੇ ਇਹ ਆ ਬੀਬੀ ਲਈ ਤਾੜੀਆਂ ਮਾਰ ਦਿਓ, ਇਹ ਮੇਨ ਹੀਰੋ ਨੇ ਕਨਿਕਾ ਮਾਨ। ਹੈਂ? ਸਦਕੇ ਯਾਰ, ਸਦਕੇ ਤੇਰੇ। ਕਹਿੰਦਾ ਇਹਦੇ ਕਰਕੇ ਤਾਂ ਆਏ ਅਸੀਂ। ਕਿਆ ਬਾਤ ਹੈ, ਕਿਆ ਬਾਤ ਹੈ। ਅੱਜ ਤਾਂ ਪਤੰਦਰਾ ਮੈਚਿੰਗ ਵੀ ਕਰੀ ਫਿਰਦਾ ਤੂੰ। ਚੀਨੀ ਚੀਨੀ ਤੇਰੇ ਪੱਗ ਨਾਲ ਦੀ ਹੈ। ਹਾਏ ਹਾਏ ਹਾਏ, ਬਾਬਾ, ਬਾਬਾ ਕਿਰਪਾ ਕਰੇ। ਹਾਂ, ਤੇ ਮੈਂ ਕਨਿਕਾ ਮਾਨ ਜੀ ਵਾਸਤੇ ਤਾੜੀ ਮਾਰੋ, ਕਨਿਕਾ ਜੀ ਨਾਲ ਗੱਲ ਕਰਾਉਣਾ ਤੁਹਾਡੀ। ਤੇ ਇਹ ਹੈਗੀ ਹੈ ਬਾਈ ਪਾਣੀਪਤ ਤੋਂ, ਹਰਿਆਣੇ ਤੋਂ, ਪੜ੍ਹੇ ਹੋਏ ਚੰਡੀਗੜ੍ਹ ਨੇ, ਰਹਿੰਦੇ ਬੰਬੇ ਨੇ। ਅੱਜ ਆਪਾਂ ਹਰਿਆਣੇ 'ਚ ਹੀ ਗੱਲ ਕਰਦੇ ਹਾਂ, ਨਹੀਂ ਕਹਿੰਦੇ ਹਰਿਆਣਵੀ 'ਚ ਗੱਲ ਕਰੋ, ਬਹੁਤ ਸੁਥਰੀ ਬੋਲਦੇ ਆ। ਕੀ ਹਾਲ ਸੀ ਤੇਰਾ?
ਤੁਸੀਂ ਬਹੁਤ ਫਸਾਉਂਦੇ ਹੋ ਮੈਨੂੰ।
ਨੇੜੇ, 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 ਨੇੜੇ ਲੱਗ।
ਦੇਖੋ ਜੀ, ਰਸਤਾ ਮੇਰੇ ਵੱਲੋਂ ਤਾਂ ਸਭ ਤੋਂ ਪਹਿਲਾਂ ਬਹੁਤ ਬਹੁਤ ਪਿਆਰ ਭਰੀ ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਤੇ ਬਹੁਤ ਸਾਰਾ ਪਿਆਰ, ਬਹੁਤ ਸਾਰਾ ਸ਼ੁਕਰ ਕਿ ਤੁਸੀਂ ਸਾਰੇ ਇੱਥੇ ਪਹੁੰਚੇ ਹੋ ਸਾਨੂੰ ਦੇਖਣ ਲਈ। ਪਹਿਲਾਂ ਮੈਨੂੰ ਇਹ ਦੱਸੋ ਕਿ ਤੁਸੀਂ ਟ੍ਰੇਲਰ ਦੇਖ ਲਿਆ?
ਹਾਂਜੀ।
ਮੈਨੂੰ ਇੱਕ ਨਹੀਂ ਦੀ ਆਵਾਜ਼ ਆਈ।
ਮੈਂ ਕਿਹਾ ਜਿੰਨਾ ਚਿਰ ਦੇ ਅਸੀਂ ਤੁਰੇ ਆਪਾਂ ਆਏ ਨਹੀਂ ਸੀ, ਟ੍ਰੇਲਰ ਹੀ ਦਿਖਾਈ ਜਾਂਦੇ ਉਹਨਾਂ ਲੋਕਾਂ ਨੂੰ। ਹੁਣ ਤਾਂ ਰੱਟਾ ਲੱਗਿਆ ਪਿਆ ਚਾਹੀਦੀ ਪੇਪਰ ਦੇ ਵਿੱਚੋਂ।
ਮੈਂ ਧੱਕੇ ਨਾਲ ਦਿਖਾ ਹੈ ਨਾ, ਅੱਜ ਇੱਕ ਵਾਰੀ ਫੇਰ ਦਿਖਾ ਦੇਣਾ। ਇੱਕ ਆਵਾਜ਼ ਆਈ ਮੈਨੂੰ ਨਹੀਂ ਦੀ।
ਦੇਖ ਲਿਆ ਜੀ।
ਤੇ ਦੁਬਾਰਾ ਤੇ ਅਸੀਂ ਤੁਹਾਨੂੰ ਦਿਖਾਵਾਂਗੇ, ਇੱਕ ਵਾਰੀ ਦੇਖ ਲੈਂਦੇ ਹਾਂ।
ਦੇਖ ਲਈਏ, ਇੱਕ ਵਾਰੀ ਹੋਰ ਦੇਖ ਲਈਏ ਬਾਈ। ਚਲੋ ਲਾ ਦਿਓ, ਇੱਕ ਵਾਰੀ ਲਾ ਦਿਓ, ਟ੍ਰੇਲਰ ਲਾ ਦਿਓ। ਉਸ ਤੋਂ ਬਾਅਦ ਹੋਣੇ ਤੋਂ ਹੁਣ ਬਾਈ ਸਟਾਰ ਹੈ ਸਾਡਾ ਆਉਣ ਵਾਲਾ ਸਾਰੀਆਂ ਫਿਲਮਾਂ ਚ। ਗੁਰੀ, ਬਾਅਦ ਚ ਗੱਲ ਕਰਨੀ ਗੁਰੀ ਨਾਲ। ਕਿਆ ਬਾਤ ਹੈ, ਉਹਨਾਂ ਦੀ ਫਿਲਮ ਆਈ ਹੈ ਕੱਲ, ਕਿਆ ਬਾਤ ਹੈ।
ਉਹਨਾਂ ਨੂੰ ਦਿਖਾਣਾ ਕੁਛ।
ਤੇ ਗੁਰੀ ਨਾਲ ਗੱਲ ਕਰੋ ਇੱਕ ਵਾਰੀ, ਗੁਰੀ ਨਾਲ। ਇਹ ਫਿਲਮ 'ਚ ਰੋਲ ਹੈਗਾ ਬਾਈ ਦਾ, ਪੀਤੇ ਦਾ, ਸਾਡੇ ਬੱਚੇ ਦਾ। ਉਹ ਨਾਮ ਗੁਰੀ ਦਾ, ਗੁਰੀ ਹੈ ਤੇ ਹੈਗਾ ਇੱਥੋਂ ਲੁਧਿਆਣੇ ਵਾਸਤੇ। ਤਾੜੀ ਮਾਰ ਲਓ ਕਰੀ ਆਪਦੇ ਨਾਂ ਤੇ, ਬਹੁਤ ਸੋਹਣਾ ਕੰਮ ਕੀਤਾ।
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਕਿਵੇਂ ਹੋ ਲੁਧਿਆਣੇ ਵਾਲਿਓ? 11 ਜੂਨ ਨੂੰ ਪ੍ਰੀਮੀਅਰ ਆ, ਸਭ ਦੇਖਣ ਆਇਓ।
ਬੇਟਾ, 13 ਜੂਨ ਨੂੰ ਆ ਰਹੀ ਆ।
11 ਜੂਨ
ਚਲੋ ਹਾਂ, ਠੀਕ ਆ, ਸਾਰਿਆਂ ਨੂੰ ਬੁਲਾ ਲਓ।
ਉਹ ਫਿਲਮ ਚ ਦਿਖਿਆ ਏਡਾ ਇਹ ਜਿਹੜਾ ਡਾਇਲੋਗ ਏਡਾ।
ਪਿੰਡ ਪਿਆ ਸਾਰਾ ਜ਼ੋਂਬੀ ਲੈਂਡ ਬਣਿਆ, ਤੂੰ ਆਖਦਾ ਹੈ ਕੋਕੋ ਪਿੰਡ ਗੇੜਾ ਮਾਰਨਾ।
ਆਏ ਆ ਬਣੀ ਨਾ ਗੱਲ। ਗੁਰੂ ਉਹਨਾਂ ਨੇ ਕੋਈ ਗੁਰੂ ਗੁਰੂ।
ਬਸ ਇੱਕ ਮਿੰਟ, ਇੱਕ ਮਿੰਟ ਜੀ, ਜੀ ਖਾਨ ਆ ਲੈ ਬਾਈ, ਇਹਦੇ ਤੇ ਬੋਲ। ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ ਬਾਈ, ਸਪੀਕਰ ਹੀ ਹੈ ਨਾ, ਆ ਲੈ ਗਾਣਾ ਸੁਣਾ ਦੇ ਮੇਰਾ ਵੀਰ ਇੱਕ, ਉਹੀ ਆਪਣੇ ਵਾਲਾ। ਬਾਈ ਸੁਣੋ, ਸੁਣੋ, ਇੱਕ ਮਿੰਟ ਸੁਣੋ। ਬਸ ਉਹੀ ਚੱਲਣ।
ਤੈਨੂੰ ਪਾਉਣ ਲਈ ਅਸੀਂ ਵੇ ਸੱਜਣਾ ਕਰ ਕੀ ਨਹੀਂ ਸਕਦੇ ਆਏ, ਤੇਰੇ ਬਿਨ ਮਰ ਤਾਂ ਸਕਦੇ ਆਂ, ਤੇਰੇ ਬਿਨ ਜੀ ਨਹੀਂ ਸਕਦੇ ਆਂ।
ਕਿਆ ਬਾਤ ਹੈ, ਤਾੜੀ ਮਾਰੋ ਖੁੱਲ ਕੇ ਤਾੜੀ। ਜੀ ਜੀ ਖਾਨ ਬਾਈ, ਆਹ ਸੋਨਮ ਬਾਜਵਾ ਦੀ ਫੋਟੋ ਚੱਕੀ ਫਿਰਦੇ ਆ ਭਾਈ। Thank you. ਸੋ ਉਹ ਓਕੇ ਬਾਈ। ਤੇ ਉਹ ਬਾਈ ਪਿੱਛੋਂ ਬਾਰ-ਬਾਰ ਕਹੀ ਜਾਂਦਾ ਸੀ, ਕਹਿੰਦਾ ਜਿਹਦੇ ਕਰਕੇ ਆਇਆ ਉਹਦੇ ਨਾਲ ਤਾਂ ਗੱਲ ਕਰਾਓ ਇੱਕ ਵਾਰੀ।
ਰਾਮ। ਅੱਛਾ, ਫਿਰ ਹਰਿਆਣਵੀ में सुन लियो, पर फिल्म देखण जरूर आ जाओ, ठीक है? हरियाणवी में भी कह दूंगी, पंजाबी में भी कह दूंगी। 13 तारीख ना हमारी फिल्म आने लग रही है, पिंड पिया सारा जॉम्बी लैंड बनया, ठीक है? एक एक ने देखण जाना है, जाके फिर ते वीडियो बना के जरूर भेजियो। भेजोगे?
ਕੀ ਕਹਿ ਰਹਾ? ਇੰਸਟਾ ਤੇ ਫੋਲੋ ਬੈਕ ਕਰ ਦੋ, ਡਿਮਾਂਡਾਂ ਦੇਖ ਲਓ ਭਾਈ ਤੁਹਾਡੀ। ਤੁਸੀਂ ਪਹਿਲਾਂ ਮੈਨੂੰ ਵੀਡੀਓ
ਉਹਦਾ ਇੱਕ ਤਾਂ ਕਹਿੰਦਾ ਇੱਧਰੋਂ, ਕੋਈ ਤਾਂ ਕਹਿੰਦਾ ਵੀਡੀਓ ਬਣਾ ਕੇ ਭੇਜੋ, ਕਹਿੰਦਾ ਅੱਜ ਫੜਾ ਵੀ ਜਾਵਾਂਗੇ ਜੇ ਕਹੋ ਤਾਂ। ਕਿਆ ਬਾਤ ਹੈ, ਕਿਆ ਬਾਤ ਹੈ ਬਾਈ।
ਤੇ ਜ਼ਰੂਰ ਪਹੁੰਚਿਓ ਜੀ, ਜ਼ਰੂਰ ਪਹੁੰਚਿਓ।
Thank you so much, ਤੁਹਾਡਾ ਬਹੁਤ ਸਤਿਕਾਰ, ਬਾਬਾ ਤੰਦਰੁਸਤੀ ਦੇਵੇ, ਚੜ੍ਹਦੀ ਕਲਾ ਚ ਰਹੋ। ਹਾਂ ਬਾਈ, ਫੋਟੋ ਕਰ ਲਿਆ, ਮੈਂ ਕਰ ਦਿੰਦਾ, ਫੜਾ ਦੇ।